ਚੀਫ ਮਿਨਿਸਟਰ ਸਿਹਤ ਯੋਜਨਾ, ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ ਅੱਜ ਸਾਰਿਆਂ ਦੇ ਆਪਣੇ ਦਸ ਦਸ ਲੱਖ ਦੇ ਕਾਰਡ ਬਣਨੇ ਸ਼ੁਰੂ ਹੋਣਗੇ। ਬਠਿੰਡੇ ਸ਼ਹਿਰ 'ਚ ਇਸ ਮੁਹਿੰਮ ਦਾ, ਇਸ ਯੋਜਨਾ ਦਾ ਆਗਾਜ਼ ਹੋਣ ਜਾ ਰਿਹਾ ਅੱਜ। ਬੜੀ ਖੁਸ਼ੀ ਦੀ ਗੱਲ ਹੈ ਤੇ ਬੜੇ ਸੁਭਾਗਿਆਸ਼ੀਲ ਅਸੀਂ ਆਪਦੇ ਆਪ ਨੂੰ ਸਮਝਦੇ ਹਾਂ ਕਿ ਅਸੀਂ ਸਾਨੂੰ ਮੌਕਾ ਮਿਲਿਆ ਐਡਾ ਸ਼ੁਭ ਕੰਮ ਦਾ ਆਰੰਭ ਕਰਨ ਦੇ ਲਈ। ਸਭ ਤੋਂ ਪਹਿਲਾਂ ਧੰਨਵਾਦ ਕਰਾਂਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਹਰ ਇੱਕ ਪੰਜਾਬੀ ਦਾ, ਹਰ ਇੱਕ ਪੰਜਾਬ ਦੇ ਬੱਚੇ ਦਾ, ਬਜ਼ੁਰਗ ਦਾ ਸੋਚਿਆ ਤੇ ਇਸ ਯੋਜਨਾ ਨੂੰ ਲਾਗੂ ਕੀਤਾ। ਅੱਜ ਤੋਂ ਦੋ C S C centre, common service centre start ਹੋਏ ਆ, ਇੱਕ ਪਰਸਰਾਮ ਨਗਰ 'ਚ ਤੇ ਇੱਕ ਖੇਤਾ ਸਿੰਘ ਬਸਤੀ 'ਚ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸ਼ਹਿਰ ਦੇ ਵਿੱਚ ਹੋਰ ਸੀ ਐਸ ਸੀ ਸੈਂਟਰਸ ਲੈ ਕੇ ਆਵਾਂਗੇ, ਜਿਹਦੇ ਨਾਲ ਕਿਸੇ ਨੂੰ ਦੂਰ ਜਾਣ ਦੀ ਲੋੜ ਨਹੀਂ, ਤੁਹਾਡੇ ਘਰਾਂ ਦੇ ਨੇੜੇ ਹੀ ਤੁਹਾਡੇ ਕਾਰਡ ਬਣਨੇ ਸ਼ੁਰੂ ਹੋ ਜਾਣਗੇ ਤੇ ਜ਼ਿਆਦਾ ਦੂਰ ਟਰੈਵਲ ਕਰਨ ਦੀ ਲੋੜ ਨਹੀਂ ਹੋਊਗੀ। ਅੱਗੇ ਅਗਲੇ ਸੀ ਐਸ ਸੀ ਸੈਂਟਰਸ ਦੀ ਜਾਣਕਾਰੀ ਤੁਹਾਨੂੰ ਜਲਦ ਅਸੀਂ ਤੁਹਾਡੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਰਾਹੀਂ ਦੇਵਾਂਗੇ ਤੇ ਮੈਂ ਉਮੀਦ ਕਰਦਾ ਇਸ ਸਿਹਤ ਯੋਜਨਾ ਦਾ ਲਾਭ ਹਰ ਇੱਕ ਬਠਿੰਡਾ ਵਾਸੀ, ਹਰ ਇੱਕ ਪੰਜਾਬ ਵਾਸੀ ਲਏਗਾ। ਇਹ ਬਹੁਤ ਹੀ ਵੱਡੀ ਉਪਲਬਧੀ ਹੈ ਪੰਜਾਬ ਸਰਕਾਰ ਵਾਸਤੇ ਤੇ ਹਰ ਇੱਕ ਪੰਜਾਬੀ ਵਾਸਤੇ ਕਿ ਉਹਨਾਂ ਨੂੰ ਇੱਕ ਹੈਲਥ ਯੋਜਨਾ, ਜੋ ਕਿ ਆਪਾਂ ਅੱਜ ਤੱਕ ਸਿਰਫ ਬਾਹਰਲੇ ਮੁਲਕਾਂ ਦੇ ਵਿੱਚ ਸੁਣਦੇ ਆਉਂਦੇ ਸੀਗੇ ਵੀ ਉੱਥੇ ਫ੍ਰੀ ਇਲਾਜ ਹੁੰਦਾ, ਉੱਥੇ ਕਿਸੇ ਦਾ ਇੱਕ ਰੁਪਈਆ ਨਹੀਂ ਲੱਗਦਾ ਕਿਸੇ ਇਲਾਜ ਵਾਸਤੇ, ਤੇ ਉਸ ਮਾਡਲ ਨੂੰ ਅੱਜ ਪੰਜਾਬ ਦੇ ਵਿੱਚ ਲਾਗੂ ਕੀਤਾ ਗਿਆ। ਮੈਂ ਸਲੂਟ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਨੂੰ, ਪਲੱਸ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ, ਜਿਨ੍ਹਾਂ ਨੇ ਇਸ ਸਕੀਮ ਨੂੰ ਪੰਜਾਬ ਦੇ ਵਿੱਚ ਲਾਗੂ ਕੀਤਾ। ਮੈਨੂੰ ਪੱਕਾ ਹੌਸਲਾ ਹੈ ਤੇ ਉਮੀਦ ਹੈ ਕਿ ਇਸ ਸਕੀਮ ਨੂੰ ਦੇਖਣ ਤੋਂ ਬਾਅਦ ਬਾਕੀ ਦੇਸ਼ ਦੇ ਵਿੱਚ ਵੀ ਇਹ ਸਕੀਮ ਲਾਗੂ ਕੀਤੀ ਜਾਊਗੀ ਆਮ ਆਦਮੀ ਪਾਰਟੀ ਦੇ ਥਰੂ। ਤੇ ਆਮ ਆਦਮੀ ਪਾਰਟੀ ਦਾ ਐਡਾ ਵੱਡਾ ਇਨੀਸ਼ੀਏਟਿਵ ਅੱਜ ਤੋਂ ਸ਼ੁਰੂ ਹੋ ਰਿਹਾ। ਬੜੇ ਹੀ ਅਸੀਂ ਸਾਰੇ ਹੀ ਆਮ ਆਦਮੀ ਪਾਰਟੀ ਦੇ ਵਰਕਰ ਬੜੇ ਹੀ ਖੁਸ਼ਕਿਸਮਤ ਹੈ ਕਿ ਸਾਨੂੰ ਇਸ ਨੂੰ ਸਟਾਰਟ ਕਰਨ ਦਾ ਮੌਕਾ ਮਿਲਿਆ ਤੇ ਅੱਜ ਤੋਂ ਇੱਥੋਂ ਅਸੀਂ ਦੇਖ ਸਕਦੇ ਹਾਂ ਕਿ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕਾਂ ਦਾ ਇਕੱਠ ਹੈਗਾ। ਇਸ ਸਕੀਮ ਦਾ ਲਾਭ ਲੈਣ ਵਾਸਤੇ ਸਾਰੇ ਇੱਥੇ ਹੁੰਮ ਹੁਮਾ ਕੇ ਪਹੁੰਚ ਰਹੇ ਆ ਤੇ ਇਹੀ ਤੁਹਾਡੇ ਸਾਰਿਆਂ ਦੇ ਚੈਨਲ ਦੇ ਰਾਹੀਂ ਮੈਂ ਬੇਨਤੀ ਕਰਨਾ ਚਾਹੂੰਗਾ ਸਭ ਨੂੰ ਕਿ ਇਸ ਯੋਜਨਾ ਦਾ ਵੱਧ ਚੜ੍ਹ ਕੇ ਲਾਭ ਲਈਏ। ਤੁਹਾਨੂੰ ਸਾਰਿਆਂ ਨੂੰ ਇੱਕ ਹੋਰ ਜ਼ਰੂਰੀ ਜਾਣਕਾਰੀ ਇਸ ਮਸ਼ੀਨ ਦੇ ਰਿਗਾਰਡਿੰਗ ਇਹ ਦੇਣਾ ਚਾਹਾਂਗੇ ਕਿ ਇੱਕ ਦਿਨ ਦੇ ਵਿੱਚ ਚਾਲੀ ਫੈਮਲੀਜ਼ ਦਾ ਅਪਾਇੰਟਮੈਂਟ ਨਿਕਲੂਗੀ। ਚਾਲੀ ਫੈਮਲੀਜ਼ ਮਤਲਬ ਕਿ ਇੱਕ ਫੈਮਿਲੀ ਦੇ ਵਿੱਚ ਜੇ ਫੋਰ ਐਗਜ਼ਾਮਪਲ ਚਾਰ ਲੋਕ ਨੇ ਤੇ ਚਾਰਾਂ ਨੂੰ ਇੱਕ ਕਾਰਡ ਮਿਲੇਗਾ, ਏਦਾਂ ਹੀ ਹੈ ਚੇਅਰਮੈਨ ਸਾਹਿਬ? ਤੇ ਉਸ ਕਾਰਡ ਦੀ ਅਪਾਇੰਟਮੈਂਟ ਤੁਹਾਨੂੰ ਸਾਰਿਆਂ ਨੂੰ ਮਿਲੂਗੀ। ਇੱਕ ਦਿਨ ਦੇ ਵਿੱਚ ਚਾਲੀ ਕਾਰਡਸ ਨਿਕਲਣਗੇ ਤੇ ਉਸ ਤਰੀਕੇ ਦੇ ਨਾਲ ਇਹ ਕਾਰਡ ਸਾਰੇ ਪੰਜਾਬ ਦੇ ਵਿੱਚ ਬਣਾਏ ਜਾਣਗੇ।
ਮੈਂ ਸਾਹਿਬ, ਜਿਹੜੇ ਆ ਫੈਮਿਲੀ ਦੇ ਜਿਵੇਂ ਸਾਰੇ ਮੈਂਬਰਾਂ ਦੇ ਇੱਕ ਕਾਰਡ ਹੋਊਗਾ ਤੇ ਡਾਕੂਮੈਂਟ ਸਾਰੇ ਲੱਗਣਗੇ?
ਜੀ ਬਿਲਕੁਲ, ਡਾਕੂਮੈਂਟ ਸਾਰਿਆਂ ਦੇ ਲੱਗਣਗੇ, ਸਾਰਿਆਂ ਦੀ ਇਨਫੋਰਮੇਸ਼ਨ ਇਸ ਐਪ ਦੇ ਵਿੱਚ ਤੇ ਇੰਸਟਾਲ ਕੀਤੀ ਜਾਊਗੀ ਤੇ ਆਪਾਂ ਦਿਖਾਵਾਂਗੇ ਪਿੱਛੇ। ਇਹ ਮਸ਼ੀਨ ਹੈਗੀ ਹੈ ਜੀ ਤੇ ਇਹ ਮਸ਼ੀਨ ਇਸ ਐਪ ਦੇ ਨਾਲ ਲਿੰਕਡ ਹੈ। ਇਹ ਇਸ ਨੂੰ ਆਮ ਆਦਮੀ ਪਾਰਟੀ ਨੇ ਬਹੁਤ ਹੀ ਇੱਕ ਸਮੂਥ ਤੇ ਸਵਿਫਟ ਤਰੀਕੇ ਨਾਲ ਡਿਜ਼ਾਈਨ ਕੀਤਾ।
ਐਪ ਦਾ ਨਾਮ ਦੱਸ ਦਿਓ ਸਾਨੂੰ।
ਇਹ ਹੈਗਾ ਮੁੱਖ ਮੰਤਰੀ ਸਿਹਤ ਯੋਜਨਾ ਐਪ ਹੈਗੀ ਹੈ।
ਤੇ ਇੱਕ ਡਾਕੂਮੈਂਟ ਕਿਹੜੇ ਲੱਗਣੇ ਆ?
ਡਾਕੂਮੈਂਟ ਸਾਰੇ ਵੋਟਰ ਕਾਰਡ, ਆਧਾਰ ਕਾਰਡ ਇਹਦੇ ਵਿੱਚ ਲੱਗਣਾ ਕੋਈ ਤੇ ਕੋਈ ਜ਼ਿਆਦਾ ਤੁਹਾਡੇ ਤੋਂ ਡਾਕੂਮੈਂਟ ਨਹੀਂ ਮੰਗੇ ਜਾਣਗੇ। ਬੜੀ ਹੀ ਈਜ਼ੀਲੀ ਇਸ ਸਕੀਮ ਨੂੰ ਤੁਸੀਂ ਆਪਟ ਕਰ ਸਕਦੇ ਹੋ। ਇਸ ਮਸ਼ੀਨ ਦੇ ਰਾਹੀਂ ਤੁਹਾਡੀ ਸਲਿੱਪ ਨਿਕਲੇਗੀ, ਅਪਾਇੰਟਮੈਂਟ ਸਲਿੱਪ, ਤੇ ਉਸ ਅਪਾਇੰਟਮੈਂਟ ਡੇਟ ਤੇ ਤੁਸੀਂ ਜਾ ਕੇ ਆਪਣੇ ਕਾਰਡ ਬਣਵਾਣੇ ਹੋਣਗੇ।
ਮੇਅਰ ਸਾਹਿਬ, ਮੇਅਰ ਸਾਹਿਬ, ਮੇਅਰ
ਤੇ ਚਾਰਜ ਕਿੰਨਾ ਹੋਏਗਾ ਜੀ?
ਨਹੀਂ ਨਹੀਂ
ਸਾਹਿਬ, ਟੋਟਲ ਸ਼ਹਿਰ ਦੇ ਅੰਦਰ ਕਿੰਨੇ ਸੀਐਚਸੀ ਸੈਂਟਰ ਹੈ?
ਸਰ, ਹਜੇ ਫਿਲਹਾਲ ਦੋ ਸ਼ਹਿਰ ਦੋ ਸੀਐਸਸੀ ਸੈਂਟਰ ਆਪਾਂ ਸ਼ਹਿਰ ਦੇ ਵਿੱਚ ਸ਼ੁਰੂ ਕੀਤੇ ਆ, ਇੱਕ ਪਰਸੁਰਾਮ ਨਗਰ 'ਚ ਤੇ ਇੱਕ ਖੇਤਾ ਸਿੰਘ ਬਸਤੀ 'ਚ।
ਹਾਂ।
ਆਉਣ ਵਾਲੀ ਟਾਈਮ ਕਾਰਡ ਦੇ ਕੋਈ ਚਾਰਜ
ਸਰ, ਕਾਰਡ ਦੇ ਕਿੰਨੇ ਚਾਰਜਿਸ ਹੋਣਗੇ? ਅੱਛਾ।
ਜਿਹੜੀ ਸਰ ਜਿਹੜੀ ਇੱਕ ਮਿੰਟ, ਜਿਹੜੀ ਸਲਿੱਪਾਂ ਕੱਢ ਰਹੇ ਆ, ਉਹ ਸਲਿੱਪਾਂ ਕਿਹਦੇ ਵੱਲੋਂ ਦੇਸੀ ਜਾ ਕਿਹੜੇ ਬੰਦੇ ਦੀ ਡਿਊਟੀ ਲਾਈ ਹੋਈ ਉਹਨਾਂ ਦੀ ਜਿਵੇਂ?
ਜੀ ਬਿਲਕੁਲ, ਸੀਐਸਸੀ ਸੈਂਟਰਸ ਤੇ ਬੰਦੇ ਅਪਾਇੰਟ ਕੀਤੇ ਹੋਏ ਅਹ, ਕੀਤੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ।
ਹਾਂ। ਨਹੀਂ, ਪਬਲਿਕ ਸੀਐਸਸੀ ਸੈਂਟਰ ਜਾਣਗੇ ਕਿ ਤੁਹਾਡੇ ਪ- ਬੰਦੇ ਜਾਂ ਕੋਈ ਆਮ?
ਨਹੀਂ ਨਹੀਂ।